ਕਿਹੜਾ ਪਿੰਡ ਆ ਗਿਆ ਇਹ?
ਖਾਰਾ।
ਖਾਰਾ ਬਰਨਾਲਾ। ਹੰਪ ਹੀ ਬਹੁਤ ਭੈੜੇ ਆ ਇੱਥੇ।
ਮੈਂ ਟੇਢੇ ਰੁੱਟ ਪਾਈ ਹੋਈ ਸੌਖੇ ਰਹਿਣੇ, ਸਿੱਧੇ ਰੁੱਟ ਤੇ ਪਾਉਣੀ।
ਉਹ ਵੀ ਮੂਹਰੇ ਗਲੀ ਜਿਹੀ ਬਹੁਤ ਭੈੜੀ ਆਊਗੀ ਨਾ।
ਉਹ ਗੋਂਦ ਕੇ ਕੰਮ ਮੂਹਰੇ ਉੱਪਰ।
ਹੂੰ।
ਇਹ ਸਾਰੇ ਹੀ ਭੈੜਾ ਹੈ।
ਹੂੰ।
ਸਾਰੇ ਹੀ ਭੈੜਾ ਰਾਹ ਹੈ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਜੀ ਤੁਹਾਡਾ ਆਪਣੀ YouTube channel Sran family ਤੇ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਤੇ ਅੱਜ ਤਰੀਕ ਹੋ ਗਈ, ਕਿੰਨੀ ਹੋ ਗਈ?
21।
21 ਤਰੀਕ ਹੋ ਗਈ ਅੱਜ, ਸਵੇਰ ਦਾ ਟਾਈਮ ਆ ਮਾਰਨਿੰਗ ਦਾ। ਤੇ ਮੂਹਰੇ ਰਾਤ ਰਸਤਾ ਦੇਖੋ ਜਿੱਥੋਂ ਦੀ ਲੰਘਣਾ ਗਾ, ਕਿੰਨਾ ਬੇਕਾਰ ਹੈਗਾ ਬੜਾ।
ਟੋਬੇ ਨੇ, ਟੋਬਿਆਂ ਵਾਲੇ ਪਿੰਡ ਵੀ।
ਪਾਣੀ ਇਹ ਟੁੱਟੀ ਕਰਕੇ ਪਾਣੀ ਐ ਖੜਦਾ।
ਆਹੋ, ਨਹੀਂ ਨਹੀਂ, ਟੁੱਟੀ ਕਰਕੇ ਨੀਵੀਂ ਵੀ ਹੈ ਗਲੀ, ਨਾਲੀਆਂ ਉੱਚੀਆਂ ਨੇ ਤੇ ਨਾਲੀਆਂ ਤਾਂ ਕਿੰਨੀਆਂ ਕਿੰਨੀਆਂ ਉੱਚੀਆਂ ਨੇ, ਫੁੱਟ ਫੁੱਟ।
ਨੀਵੀਂ ਆ। ਦੇਖੋ ਜੀ ਟੋਬਾ।
ਹਰਾ ਹਰਾ ਪਾਣੀ ਹੈ, ਨੀਲਾ ਨਹੀਂ ਹੈਗਾ।
ਹਰਾ ਤਾਂ ਖਰਾਬ ਹੋਇਆ ਪਿਆ।
ਖਰਾਬ ਪਾਣੀ। ਉਹ ਬੈਠੀਆਂ ਨੇ ਮੈਸਾਂ। ਬੋਹੜ, ਇੱਕ ਪਿੱਪਲ ਹੈ, ਇੱਕ ਬੋਹੜ ਹੈ। ਨਿੰਮ ਦੇ ਛਾਂ ਤਾਂ ਬਹੁਤ ਆ ਉਰੇ ਹੈਂ।
ਤਰੀਕ ਹੋ ਗਈ ਹੈ ਜੀ ਅੱਜ 21, ਟਾਈਮ ਹੋ ਗਿਆ ਮਾਰਨਿੰਗ ਦਾ 8:30 ਦਾ ਹੋ ਗਿਆ ਹੁਣ। ਤੇ ਬਲੌਗ ਤੁਹਾਡੇ ਤੱਕ 2-3 ਦਿਨ ਹੋ ਗਏ ਨਹੀਂ ਆ ਰਿਹਾ, ਜਿਹਦਾ ਰੀਜ਼ਨ ਆ ਕਿ ਜਿਹੜੀ ਮੇਰੀ ਤਬੀਅਤ ਆ ਥੋੜ੍ਹੀ ਜਿਹੀ ਖਰਾਬ ਚੱਲ ਰਹੀ ਹੈ ਇਸ ਟਾਈਮ। ਤੇ ਮੇਰੀ ਨਾ ਢੂਹੀ ਦੇ ਵਿੱਚ ਬੈਕ ਪੇਨ ਦਰਦ ਹੋ ਰਿਹਾ ਬਹੁਤ ਜ਼ਿਆਦਾ, ਤੇ ਡਿਸਕ ਪ੍ਰੋਬਲਮ ਆ ਗਈ, ਉਹਦੇ ਕਰਕੇ ਨਾ ਤਾਂ ਬੈਠਿਆ ਜਾਂਦਾ ਨਾ ਖੜਿਆ ਜਾਂਦਾ, ਤੇ ਤਕਲੀਫ ਬਹੁਤ ਜ਼ਿਆਦਾ। ਹੁਣ ਤਾਂ ਕੁਛ ਫਰਕ ਹੈਗਾ, ਤੇ ਹਫਤਾ ਹੋ ਗਿਆ ਬਸ ਪਈ ਆ, ਨਾ ਬੈਠਿਆ ਜਾਂਦਾ ਤੇ ਨਾ ਹੀ ਖੜਿਆ ਜਾਂਦਾ ਗਾ। ਤੇ ਪਹਿਲਾਂ ਆਪਾਂ ਬੋਆ ਤੋਂ ਹੀ ਹੈ ਨਾ ਡਾਕਟਰ ਸੀ ਆਪਣੇ ਹੱਡੀਆਂ ਦਾ, ਉਸ ਤੋਂ ਟਰੀਟਮੈਂਟ ਲੈਂਦੇ ਸੀ, ਕਿਉਂਕਿ ਉਦੋਂ ਇੰਨੀ ਬੁਰੀ ਹਾਲਤ ਸੀ ਵੀ ਕਿਤੇ ਹੋਰ ਆਪਾਂ ਜਾ ਕੇ ਦਿਖਾ ਵੀ ਨਹੀਂ ਸਕਦੇ ਸੀ, ਵੀ ਇੰਨਾ ਬੁਰਾ ਹਾਲ ਸੀ, ਬੈਠਿਆ ਨਹੀਂ ਸੀ ਜਾਂਦਾ। ਤੇ ਹੁਣ ਕੁਛ ਫਰਕ ਆ ਅੱਗੇ ਨਾਲੋਂ, ਵੀ ਹੁਣ ਬੈਠ ਸਕਦੇ ਆ ਵੀ ਜੇ ਕਿਤੇ ਆਪਾਂ ਜਾਣਾ ਹੋਵੇ, ਤੇ ਇੰਨਾ ਕੁ ਫਰਕ ਪੈ ਗਿਆ। ਪਹਿਲਾਂ ਤਾਂ ਪੈਣਾ, ਬੈਠਣਾ, ਖੜਨਾ ਸਹਾਰੇ ਨਾਲ ਹੀ ਪੈਂਦਾ ਸੀ। ਤੇ ਹੁਣ ਆਪਾਂ ਅੱਜ ਵੀ ਉੱਥੋਂ ਚਲੋ ਆਪਾਂ ਦਵਾਈ 3-4 ਦਿਨ ਥੈਰੇਪੀ ਵਗੈਰਾ ਕਰਾਉਂਦੇ ਰਹੇ ਹੈ ਨਾ, ਮੈਡੀਸਨ ਵੀ ਸੀਗੀ, ਥੈਰੇਪੀਆਂ ਵੀ ਹੁੰਦੀਆਂ ਸੀ ਰੋਜ਼। ਤੇ ਅੱਜ ਫਿਰ ਹੁਣ ਉੱਥੇ ਡਾਕਟਰ ਤੇ ਦਿਲ ਜਿਹਾ ਨਹੀਂ ਖੜਿਆ ਹੈਗਾ ਵੀ ਸ਼ਾਇਦ ਵੀ ਮਾਨਸਾ ਡਾਕਟਰ ਪੰਕਜ ਸ਼ਰਮਾ ਹਨਾ, ਹੱਡੀਆਂ ਦੇ ਬਹੁਤ ਬੈਸਟ ਡਾਕਟਰ ਆ, ਆਪਾਂ ਉੱਥੇ ਚੱਲੇ ਅੱਜ।
ਤੇ ਵੀ ਚਲੋ ਵਧੀਆ ਡਾਕਟਰ ਵਧੀਆ ਹੀ ਹੁੰਦਾ, ਮਾੜਾ ਤਾਂ ਚਲੋ ਕੋਈ ਵੀ ਨਹੀਂ ਹੁੰਦਾ ਹਨਾ ਵੀ ਜਾਂਦੀ।
ਪਹਿਲਾਂ ਤਾਂ ਇਹੀ ਠੀਕ ਕਰ।
ਹਾਂ, ਪਹਿਲਾਂ ਮੇਰੀ ਢੂਹੀ ਹੋ ਜਾਂਦੀ ਸੀ ਏਦਾਂ, ਮੇਰੇ ਨਾ ਢੂਹੀ ਵੀ ਮਣਕਿਆਂ ਥੱਲਿਓਂ ਵੀ ਮਣਕੇ ਹਿੱਲੇ ਹੋਏ ਆ ਥੋੜੇ ਜਿਹੇ, ਮੈਂ ਭਾਰ ਚੱਕ ਲਿਆ ਸੀ ਉਹਦੇ ਨਾਲ ਉੱਤੋਂ ਹਿੱਲ ਗਈ ਸੀ। ਹੁਣ ਬਸ ਵੀ ਜਦੋਂ ਵੀ ਵਜਨ ਦਾ ਕੰਮ ਕਰ ਲੈਂਦੇ ਆਪਾਂ, ਚੱਕ ਲੈਂਦੇ ਆ ਕੁਛ ਵੀ ਹੈ ਨਾ, ਉਹਦੇ ਨਾਲ ਫਿਰ ਹਿੱਲ ਜਾਂਦੀ ਹੈ। ਐਤਕੀ ਸੀ ਜਿਹੜਾ ਬਾਹਲਾ ਕੰਮ ਵੱਧ ਗਿਆ, ਐਤਕੀ ਜ਼ਿਆਦਾ ਪ੍ਰੋਬਲਮ ਆ ਗਈ, ਐਤਕੀ ਤਾਂ ਬਾਹਲਾ ਬੁਰਾ ਹਾਲ ਹੋ ਗਿਆ ਸੀਗਾ। ਤੇ ਹਫ਼ਤਾ ਹੋ ਗਿਆ ਹੁਣ। ਹੁਣ ਅੱਜ ਮੈਨੂੰ ਐਂ ਲੱਗਿਆ ਵੀ ਮੈਂ ਉਹ ਡਾਕਟਰ ਦੇ ਦਿਖਾ ਕੇ ਆਵਾਂ, ਵੀ ਸ਼ਾਇਦ ਉਹ ਇਦੋਂ ਵਧੀਆ ਇਲਾਜ ਕਰ ਦੇਵੇ ਹਨਾ। ਬਾਕੀ ਡਾਕਟਰ ਇਹ ਕਹਿੰਦੇ ਨੇ ਵੀ ਇਹ ਜਿਹੜਾ ਜਿੱਥੋਂ ਪਹਿਲਾਂ ਆਪਾਂ ਦਵਾਈ ਲੈਂਦੇ ਸੀ, ਡਾਕਟਰ ਕਹਿੰਦਾ ਵੀ ਰੈਸਟ ਜ਼ਰੂਰੀ ਆ। ਪਹਿਲਾਂ ਤਾਂ ਰੈਸਟ ਆ ਗਈ, ਵੀ ਜਿੰਨੀ ਰੈਸਟ ਕਰੋਗੇ ਤੁਸੀਂ ਉਨਾ ਠੀਕ ਰਿਕਵਰ ਹੋਊਗਾ ਛੇਤੀ। ਤੁਹਾਨੂੰ ਪਤਾ ਜੀ ਹਨਾ, ਰੈਸਟ ਤਾਂ ਚਲੋ ਮੈਂ ਕਰੀ ਜਾਂਦੀ ਆ, ਤੇ ਇਹੋ ਜਿਹਾ ਤਾਂ ਕੋਈ ਹੈ ਨੀ ਗਾ ਵੀ ਮੈਨੂੰ ਕੋਈ ਕੰਮ ਦਾ ਉਹ ਆ, ਪਰ ਫੇਰ ਵੀ ਹੈ ਨਾ ਸਾਰਾ ਦਿਨ ਰਾਤ ਪਏ ਰਹਿਣਾ ਵੀ ਬਹੁਤ ਐਂ ਲੱਗਦਾ ਆਪਦੇ ਆਪ ਨੂੰ ਵੀ ਪੈਣਾ ਕਿੰਨਾ ਔਖਾ ਗਾ ਦਿਨ ਤੇ ਰਾਤ। ਚਲੋ ਰਾਤ ਤਾਂ ਬਣੀ ਹੋਈ ਆ, ਦਿਨੇ ਵੀ ਸਾਰਾ ਦਿਨ ਹਨਾ ਪਈ ਵੀ ਮੈਂ ਤਾਂ ਅੱਕ ਗਈ। ਤੇ ਹੁਣ ਮੈਨੂੰ ਐਂ ਲੱਗਿਆ ਵੀ ਉੱਥੇ ਮਾਨਸਾ ਵਾਲੇ ਡਾਕਟਰ ਦੇ ਦਿਖਾ ਆਈਏ, ਸ਼ਾਇਦ ਵੀ ਉਹ ਛੇਤੀ ਮੈਨੂੰ ਆਰਾਮ ਕਰ ਦੂਗਾ, ਕਿਉਂਕਿ ਤੁਹਾਨੂੰ ਪਤਾ ਹੈ ਨਾ ਬਲੌਗਿੰਗ ਵਾਲਾ ਕੰਮ ਵੀ ਰੁਕ ਰਿਹਾ ਆਪਣਾ, ਬਲੌਗ ਵੀ ਨਹੀਂ ਆ ਰਹੇ ਹੈ ਨਾ, ਉਹਦੇ ਕਰਕੇ ਵੀਡੀਓ ਕੌਣ ਬਣਾਵੇ, ਵੀਡੀਓ ਦਾ ਵੀ ਔਖਾ ਹੋ ਰਿਹਾ ਹੈਗਾ। ਤੇ ਅੱਜ ਮੈਨੂੰ ਹੁਣ ਜਾਂਦੇ ਜਾਂਦੇ ਮੈਨੂੰ ਐਂ ਲੱਗਿਆ ਵੀ ਚਲੋ ਮੈਂ ਥੋੜ੍ਹੀ ਜਿਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦਾ, ਦੱਸਦਾ ਫਿਰ ਵੀ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ, ਵੇਟ ਕਰਦੇ ਆ ਨਾ, ਲੱਗਦਾ ਅਗਲੇ ਨੂੰ ਪਤਾ ਨਹੀਂ ਸ਼ਾਇਦ ਬਲੌਗ ਹੁਣ ਬੰਦ ਹੋ ਗਏ ਜਿਹੜੇ। ਤੇ ਹੁਣ ਮੈਂ ਤਾਂ ਥੋੜ੍ਹੀ ਜਿਹੀ ਵੀਡੀਓ ਰਾਹੀਂ ਤੁਹਾਨੂੰ ਅਪਡੇਟ ਦੇ ਰਹੀ ਹਾਂ। ਬਾਕੀ ਆਪਾਂ ਜਾਂਦੇ ਹਾਂ ਡਾਕਟਰ ਦੇ, ਜਿੰਨੀ ਕੁ ਵੀਡੀਓ ਮੇਰੇ ਤੋਂ ਸ਼ੇਅਰ ਹੋਈ ਬੈਠੀ ਬੈਠੀ ਤੋਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਤੇ ਹੁਣ ਦੇਖਦੇ ਹਾਂ ਵੀ ਡਾਕਟਰ ਕੀ ਕਹਿੰਦਾ ਗਾ, ਵੀ ਰੈਸਟ ਦੱਸਦਾ ਜਾਂ ਕੁਛ ਹੋਰ, ਕੋਈ ਪੱਟੇ ਪੁੱਟੇ ਵਗੈਰਾ ਜਾਂ ਕੁਛ ਵੀ ਲਾਉਂਦਾ ਹਨਾ। ਕਿਉਂਕਿ ਜੇ ਜਿਵੇਂ ਹੁਣ ਆਪਾਂ ਬਾਥਰੂਮ 'ਚ ਜਾਂਦੇ ਹਾਂ ਕਿ ਬਰੱਸ਼ ਵਗੈਰਾ ਵੀ ਕਰਦੀ ਹਾਂ ਮੈਂ ਹਨਾ, ਬਸ ਇੰਨੇ ਕੁ ਟਾਈਮ 'ਚ ਹੀ ਮੇਰੀ ਢੂਹੀ ਦਰਦ ਕਰਨ ਲੱਗ ਜਾਂਦੀ ਆ, ਵੀ ਇੰਨਾ ਟਾਈਮ ਵੀ ਨਹੀਂ ਦੇਖ ਲਓ ਵੀ ਖੜ੍ਹ ਹੁੰਦਾ ਗਾ। ਬਰੱਸ਼ ਕਰਨ 'ਤੇ ਕਿੰਨਾ ਕੁ ਟਾਈਮ ਲੱਗਦਾ ਆਪਾਂ ਨੂੰ, ਇੰਨਾ ਕੁ ਟਾਈਮ ਵੀ ਨਹੀਂ ਖੜ੍ਹ ਹੁੰਦਾ, ਇੰਨੀ ਬੁਰੀ ਹਾਲਤ ਹੋ ਰਹੀ ਹੈਗੀ। ਤੇ ਬਾਕੀ ਤੁਹਾਨੂੰ ਪਤਾ ਹਨਾ ਕੰਮ ਦਾ ਟਾਈਮ ਹੈਗਾ, ਚਲੋ ਝੋਨਾ ਝਾਨਾ ਤਾਂ ਆਪਣੇ ਲੱਗ ਗਿਆ ਫਿਲਹਾਲ ਸਾਰਾ, ਫਿਰ ਇਕੱਲੇ ਬੰਦੇ ਨੂੰ ਕੰਮ ਦਾ ਬਹੁਤ ਔਖਾ ਹੋ ਜਾਂਦਾ। ਤੇ ਦੀਦੀ ਨੂੰ ਹੁਣ ਸਾਰਾ ਕੰਮ ਉਹਦੇ ਸਿਰ 'ਤੇ ਆ ਗਿਆ। ਪਹਿਲਾਂ ਚਲੋ ਦੋ ਜਾਣੀਆਂ ਤਾਂ ਕਰਦੀਆਂ ਸੀ, ਰਲ ਮਿਲ ਕੇ ਹਨਾ ਹੋ ਜਾਂਦਾ ਸੀ। ਤੇ ਹੁਣ ਮੈਨੂੰ ਆਇਆ ਵੀ ਮੈਂ ਛੇਤੀ ਛੇਤੀ ਠੀਕ ਹੋ ਜਾ ਹਨਾ, ਪੈਣਾ ਵੀ ਬਹੁਤ ਔਖਾ ਲੱਗਦਾ ਹਨਾ।
ਤੇ ਹੁਣ ਆਪਾਂ ਮਾਨਸਾ ਪਹੁੰਚਣ ਵਾਲੇ ਆਂਗੇ। ਡਾਕਟਰ ਦੇ ਨਾ ਭੀੜ ਬਹੁਤ ਜ਼ਿਆਦਾ ਹੁੰਦੀ ਆ ਤੇ ਸਾਜਰੇ ਜਾਣਾ ਪੈਂਦਾ, ਨਹੀਂ ਫਿਰ ਸਾਰਾ ਦਿਨ ਫੁੱਟ ਜਾਂਦਾ ਗਾ। ਤੇ ਆਪਾਂ 7:30 7:45 ਘਰੋਂ ਤੁਰੇ ਸੀਗੇ। ਹੁਣ ਤਾਂ ਲੱਗ ਗਈਆਂ ਹੋਣਗੀਆਂ ਲਾਈਨਾਂ, ਜਾ ਕੇ ਦੇਖਦੇ ਆਂਗੇ। ਨੰਬਰ ਨੂੰਬਰ ਉੱਥੇ ਉਹਦੀ ਲਿਖਾਉਣਾ ਪੈਂਦਾ, ਨੰਬਰ ਲੱਗਦਾ ਗਾ। ਤੇ ਪਹਿਲਾਂ ਤਾਂ ਫੋਨ ਤੇ ਨੰਬਰ ਲੱਗ ਜਾਂਦਾ ਸੀ, ਹੁਣ ਤਾਂ ਜਾ ਕੇ ਲਵਾਉਣਾ ਪੈਂਦਾ। ਤੇ ਹੁਣ ਆਪਾਂ ਜਾ ਕੇ ਦੇਖਦੇ ਹਾਂ, ਆਪਾਂ ਬਸ ਮਾਨਸਾ ਪਹੁੰਚਣ ਵਾਲੀ ਆਂਗੇ। ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਪਿਆਰ ਦਿਓ ਆਪਣੀਆਂ ਵੀਡੀਓ ਨੂੰ, ਹਨਾ। ਤੇ ਹੁਣ ਵੀ ਮੈਂ ਬੈਠੀ ਆ ਗੱਡੀ ਦੇ ਵਿੱਚ ਤੇ ਵੀ ਜਾਂਦੀ ਜਿਹੜਾ ਦਰਦ ਹੈਗਾ ਉਹ ਐ ਨਹੀਂ ਵੀ ਇੱਕੋ ਦਮ ਵੀ ਆਰਾਮ ਜਿਹਾ ਆ ਗਿਆ ਢੂਹੀ ਨੂੰ ਵੀ ਜਾਂ ਖਤਮ ਹੀ ਹੋ ਗਿਆ, ਐ ਨਹੀਂ ਹੈਗਾ। ਕਿਉਂਕਿ ਜਦੋਂ ਬਹਿਨੇ ਆਪਾਂ ਵਜਨ ਪੈਂਦਾ ਹਨਾ, ਡਿਸਕ ਤੇ ਆਪਣਾ ਵਜਨ ਪੈਂਦਾ ਜਦੋਂ, ਉਦੋਂ ਦਰਦ ਹੋਰ ਹੋਣ ਲੱਗ ਜਾਂਦਾ ਗਾ। ਤੇ ਡਾਕਟਰ ਮੈਨੂੰ ਕਹਿੰਦਾ, ਪਿੰਡ ਵਾਲਾ ਕਹਿੰਦਾ, ਜੇ ਤੇ ਐਂ ਰੋਜ਼ ਰੋਜ਼ ਥੋੜੇ ਦਿਨਾਂ ਬਾਅਦ ਵੀ ਹਿੱਲ ਜਾਂਦੀ ਹੈ ਇਹ, ਵੀ ਜੇ ਐਂ ਹੁੰਦਾ ਰਿਹਾ ਵੀ ਆਪਰੇਸ਼ਨ ਕਰਕੇ ਜਿਹੜੀ ਡਿਸਕ ਬਾਹਰ ਨਿਕਲ ਜਾਂਦੀ ਆ, ਵੀ ਆਪਰੇਸ਼ਨ ਨਾਲ ਉਹ ਕਰਨੀ ਪਊਗੀ, ਇਹ ਸੈੱਟ ਕਰਨੀ ਪਊਗੀ, ਨਹੀਂ ਹੋਣੀ ਹੈਗੀ। ਵੀ ਤੁਸੀਂ ਐਕਸਰਸਾਈਜ਼ ਕਰਿਆ ਕਰੋ, ਵੀ ਢੂਹੀ ਦੀ ਐਕਸਰਸਾਈਜ਼ਾਂ ਵੀ ਦੱਸਣਗੇ, ਕਹਿੰਦਾ ਫਿਰ ਉਹ ਕਰਿਆ ਕਰਿਓ, ਉਹਦੇ ਨਾਲ ਵੀ ਜਾਨ ਪਊਗੀ, ਵੀ ਫੇਰ ਨਹੀਂ ਹਿੱਲਣੀ ਹੈਗੀ। ਮੇਰੇ ਨਾ ਥੋੜੇ ਟਾਈਮ ਬਾਅਦ ਹੀ ਹਿੱਲ ਜਾਂਦੀ ਹੈ ਢੂਹੀ ਐਵੇਂ, ਪਤਾ ਨਹੀਂ ਕਾਹਤੋਂ। ਐਤਕੀ ਅੱਗੇ ਪਰ ਉਹ ਪਿੰਡ ਵਾਲੇ ਡਾਕਟਰ ਤੋਂ ਵੀ ਠੀਕ ਹੋ ਜਾਂਦੀ ਸੀ ਮੈਂ, ਐਤਕੀ ਨਹੀਂ ਹੋਈ, ਐਤਕੀ ਬਾਹਲਾ ਕੰਮ ਵੱਧ ਗਿਆ। ਫਰਕ ਹੈਗਾ, ਬਹੁਤ ਫਰਕ ਆ। ਜਦੋਂ ਪਹਿਲੇ ਦਿਨ ਤਾਂ ਮੇਰਾ ਬੜਾ ਬੁਰਾ ਹਾਲ ਸੀਗਾ, ਪਹਿਲੇ ਦਿਨ ਤਾਂ ਨਾ ਤਾਂ ਬੈਠਿਆ ਜਾਵੇ ਸੀ, ਨਾ ਖੜਿਆ, ਨਾ ਤੁਰਿਆ, ਨਾ ਪਿਆ, ਬੁਰਾ ਹਾਲ ਸੀ ਜਮੀ। ਸਾਰਾ ਸਰੀਰ ਹੀ ਐ ਆਕੜ ਗਿਆ ਸੀ, ਦਰਦ ਸਾਰੇ ਸਰੀਰ 'ਚ ਦਰਦ ਹੋਵੇ, ਪਤਾ ਨਹੀਂ ਕੀ ਹੋ ਗਿਆ ਸੀ ਉਹ, ਇਹੋ ਜਿਹਾ ਕੁਛ ਤਾਂ ਪਹਿਲੀ ਵਾਰ ਹੋਇਆ ਸੀਗਾ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਜਿੰਨੀ ਕੁ ਵੀਡੀਓ ਸ਼ੇਅਰ ਹੋਈ ਮੈਂ ਤੁਹਾਡੇ ਨਾਲ ਕਰੂੰਗੀ। ਤੇ ਹੱਡੀਆਂ ਦਾ ਡਾਕਟਰ ਜਿਹੜਾ ਮਾਨਸਾ ਵਾਲਾ ਪੰਕਜ ਸ਼ਰਮਾ, ਬਹੁਤ ਵਧੀਆ ਡਾਕਟਰ ਹੈ ਇਹ ਵੀ, ਬਹੁਤ ਜ਼ਿਆਦਾ ਵਧੀਆ ਸਪੈਸ਼ਲਿਸਟ ਨੇ ਹਨਾ। ਮੈਨੂੰ ਐ ਸੀਗਾ ਵੀ ਇੱਕ ਵਾਰੀ ਮੈਂ ਉਹ ਹੈ
ਫੌਜ ਚ ਆਏ ਹੋਏ ਨੇ ਡਾਕਟਰ ਹੁਣ। ਫੌਜ ਚ ਡਾਕਟਰ ਹੁੰਦੇ ਨੇ।
ਕਹਿੰਦੇ ਫੌਜ ਚੋਂ ਆਏ ਹੋਏ ਨੇਗੇ, ਵੀ ਉੱਥੇ ਡਾਕਟਰ ਲੱਗੇ ਹੋਏ ਸੀਗੇ ਪਹਿਲਾਂ।
ਹਾਂ, ਡਾਕਟਰ ਸੀ।
ਕਹਿੰਦੇ ਫੌਜ 'ਚ ਡਾਕਟਰ ਲੱਗਿਆ ਹੋਇਆ ਸੀ ਡਾਕਟਰ ਇਹ। ਮੈਂ ਤਾਂ ਕਦੇ ਨਹੀਂ ਗਈ ਪੰਕਜ ਸ਼ਰਮਾ ਦੇ, ਨਾਮ ਤਾਂ ਸੁਣਿਆ ਹੋਇਆ, ਪਰ ਮੈਂ ਜਾਣੀ ਅੱਜ ਫਸਟ ਟਾਈਮ ਆ ਉਹਦੀ ਹਸਪੀਟਲ 'ਚ ਅੱਜ।
ਨਹੀਂ, ਸਰਕਾਰੀ ਸਰਕਾਰੀ ਹਸਪਤਾਲ 'ਚ ਵੀ ਰਹੇ ਨੇ।
ਅੱਛਾ।
ਕਿੰਨਾ ਚਿਰ ਰਹੇ ਨੇ, 5-7 ਸਾਲ ਪਤਾ ਨਹੀਂ, ਆਪਣੇ ਮਾਨਸਾ।
ਹਾਂ,
ਹੁਣ ਤਾਂ ਬਹੁਤ ਚਿਰ ਹੋ ਗਿਆ ਉਹਨਾਂ ਦਾ ਹਸਪਤਾਲ, ਘੱਟੋ ਘੱਟ 15 20 20 ਸਾਲ ਹੋ ਗਏ ਹੋਣਗੇ ਹਸਪਤਾਲ ਬਣੇ ਨੂੰ, 20 ਸਾਲ।
ਹਾਂ, ਡਾਕਟਰਾਂ ਦੇ ਬੱਸ ਪੈਣਾ ਮੈਨੂੰ ਵਧੀਆ ਨਹੀਂ ਲੱਗਦਾ ਜਮੀ। ਇੱਕ ਐ ਆ ਵੀ ਮਜਬੂਰੀ ਆ, ਮੈਂ ਡਾਕਟਰਾਂ ਦੇ ਜਾ ਕੇ ਸੌਣ ਲੱਗੇ।
ਵਧੀਆ ਵਧੀਆ ਕਿਹਨੂੰ ਲੱਗਦਾ ਹੈ?
ਡਾਕਟਰਾਂ ਦੇ ਨਹੀਂ ਕੋਈ ਹੁੰਦਾ, ਅਗਲਾ ਮਾੜੇ ਜਿਹੇ ਨਾਲ ਹੀ ਭੱਜ ਲੈਂਦਾ ਹੁੰਦਾ। ਪਹਿਲਾਂ ਮੇਰੇ ਨਾ 2-3 ਦਿਨ ਮਿੰਨੀ ਮਿੰਨੇ 'ਚ ਦਰਦ ਹੁੰਦਾ ਸੀ ਢੂਹੀ ਦੇ ਵਿੱਚ। ਮੈਂ ਗੱਲ ਗੋਲੀ ਲਈ, ਮੈਂ ਕਿਹਾ ਚੱਲ ਠੀਕ ਹੋ ਜੂਗੀ, ਤੇ ਪਰ ਕੰਮ ਵੱਧ ਗਿਆ।
ਗੱਲ ਤਾਂ ਹੈਗੀ ਸੀ ਨਾ ਫਿਰ ਤੂੰ ਤਾਂ ਕਹਿੰਦੇ ਪਤਾ ਨਹੀਂ ਹੋ ਗਿਆ।
ਫਿਰ ਮੈਂ ਸੋਚਿਆ ਬਾਅਦ ਵਿੱਚ ਵੀ ਸ਼ਾਇਦ ਮੈਂ ਉਹਦੀ ਵਗ ਜਾਂਦੀ ਤੇ ਥੈਰੇਪੀ ਥਰੂਪੀਆਂ ਨਾਲ ਸੈੱਟ ਹੋ ਜਾਂਦੀ, ਇੰਨਾ ਕੰਮ ਨਾ ਵੱਧਦਾ। ਬਾਕੀ ਜਿਹੜੀ ਚੀਜ਼ ਨੇ ਜਿੱਥੇ ਪੈਸੇ ਲੱਗਣੇ ਨੇ ਉੱਥੇ ਲੱਗਣੇ ਨੇ, ਹਨਾ।
ਪੈਸਿਆਂ ਦੀ ਗੱਲ ਵੀ ਨਹੀਂ ਹੈਗੀ, ਮੈਨੂੰ ਪਤਾ ਤੂੰ ਪਈ ਜੀ ਹੁੰਦੀ ਤਾਂ ਹੀ ਪਈ ਹੁੰਦੀ, ਦੱਸਦੀ ਹੈ ਨਹੀਂ ਸੀ। ਦੱਸਣਾ ਤਾਂ ਸੀ ਪਹਿਲਾਂ ਹੀ।
ਇਹ ਮੈਨੂੰ ਪੁੱਛੀ ਕਿ ਤੂੰ ਡਿੱਗੀ ਆ, ਤੂੰ ਡਿੱਗੀ ਆ ਤਾਂ ਦੱਸਦੀ ਨੀ। ਮੈਂ ਡਿੱਗੀ ਤਾਂ ਨਹੀਂ ਕਿਤੇ ਵੀ ਸੀਗੀ, ਪਰ ਜਦੋਂ ਵਜਨ ਵੁਜਨ ਚੱਕ ਜਾਂਦੇ ਸੀ ਨਾ, ਉਹਦੇ ਨਾਲ ਹੀ ਦਰਦ ਹੋਣ ਲੱਗ ਗਿਆ ਮੇਰੇ। ਉਹੀ ਥਾਂ ਤੇ ਹੋਣ ਲੱਗ ਗਿਆ ਜਿੱਥੇ ਹੁਣ ਦਰਦ ਹੁੰਦਾ ਗਾ। ਵੀ ਹਲਕਾ ਹੁੰਦਾ ਸੀ ਜਾਂਦੀ
ਰੈਸਟ ਨਹੀਂ ਲਈ ਨਾ, ਗੱਲ ਤਾਂ ਉੱਥੇ ਹੋ ਗਈ।
ਵੀ ਕੰਮ ਜਾਂਦੀ ਓਨੀ ਸੀ। ਹੁਣ ਤੁਹਾਨੂੰ ਪਤਾ ਹੀ ਹੈ ਜੀ ਕੰਮ, ਇੱਕ ਸਾਡੇ ਗੋਹੇ ਵਾਲਾ ਨਹੀਂ ਮਿਲਦਾ ਕੋਈ ਵੀ, ਬਹੁਤ ਪੰਗਾ ਹੋ ਰਿਹਾ ਹਨਾ। ਕੰਮ ਕਰਨਾ ਔਖਾ ਨਹੀਂ ਲੱਗਦਾ, ਕੰਮ ਜਿੰਨਾ ਮਰਜ਼ੀ ਹੋਵੇ, ਪਰ ਜਦੋਂ ਕੋਈ ਇਹੋ ਜਿਹੀ ਦਿੱਕਤ ਆਉਂਦੀ ਹੈ ਨਾ, ਉਹ ਤੋਂ ਡਰ ਲੱਗਦਾ ਵੀ ਜਿਹੜਾ ਦੁੱਖ ਆ ਉਹ ਬਾਹਲਾ ਜ਼ਿਆਦਾ ਵੱਧ ਜਾਂਦਾ, ਫਿਰ ਔਖਾ ਹੋ ਜਾਂਦਾ।
ਆ ਮੂਸੇ ਵਾਲੇ ਦਾ ਵੀ ਇੱਥੇ
ਤੇ ਆਹ ਦੇਖੋ ਜੀ ਵਾਲੇ ਤੇ ਇੱਥੇ ਗੋਲੀਆਂ ਵੱਜੀਆਂ ਸੀ।
ਇੱਥੇ ਗੋਲੀਆਂ ਵੱਜੀ ਸੀ।
ਆਹ ਸੀ ਨਿਸ਼ਾਨ, ਉਧਰ ਪਿੱਛੇ ਨੇ, ਮੈਂ ਤੁਹਾਨੂੰ ਵਾਪਸੀ ਤੇ ਦਿਖਾਉਂਗੀ।
ਉਹ ਸੀ, ਉਹ ਗੇਟ ਦੇ ਸਾਹਮਣੇ ਦੇਖ,
ਹਾਂ, ਉਹ ਸਾਹਮਣੇ ਗੇਟ ਦੇ ਉਹ ਚਿੱਟੇ ਚਿੱਟੇ ਨਿਸ਼ਾਨ ਲੱਗੇ ਹੋਏ ਆ, ਇੱਧਰ ਕੰਧ ਤੇ ਲੱਗਿਆ ਹੋਇਆ।
ਚਿੱਟੇ ਚਿੱਟੇ ਗੋਲ ਗੋਲ ਪੱਤਰੇ ਉਧਰੋਂ ਉਹਦੇ ਗੇਟ ਤੇ ਇੱਥੇ ਗੋਲੀਆਂ ਵੱਜੀਆਂ ਸੀ।
ਹਾਂ, ਉਹ ਗੇਟ ਤੇ ਲੱਗੇ ਹੋਏ।
ਜਵਾਰਕ ਵਾਲਾ ਮੋੜ ਆ ਇਹ।
ਹਾਂ, ਇਹ ਜਵਾਰਕੇ ਵਾਲਾ ਮੋੜ ਆ। ਆਹ ਇੱਥੋਂ ਆ ਮੁੜਿਆ ਸੀ ਬਾਈ, ਉਹਦੀ ਥਾਰ ਬਾਈ ਦੀ ਆਹ ਮੋੜ ਮੁੜੀ ਸੀਗੀ। ਤੇ ਲਓ ਜੀ, ਆਪਾਂ ਪਹੁੰਚ ਗਏ ਆ ਮਾਨਸਾ ਡਾਕਟਰ ਦੇ, ਆ ਹੈਗਾ ਹਸਪੀਟਲ।
ਤੁਰੇਂਗੀ?
ਲਓ ਜੀ, ਆਪਾਂ ਦਵਾਈ ਲੈ ਕੇ, ਆਹ ਡਾਕਟਰ ਪੰਕਜ ਸ਼ਰਮਾ, ਹੱਡੀਆਂ ਤੇ ਜੋੜਾਂ ਦਾ ਹਸਪਤਾਲ ਮਾਨਸਾ ਦੇ ਵਿੱਚ ਹੈਗਾ ਇਹ। ਤੇ ਆਪਾਂ ਦਵਾਈ ਲੈ ਲਈ ਤੇ ਹੁਣ ਆਪਾਂ ਤੁਰ ਪਏ ਆਂਗੇ ਬੋਹਾ ਨੂੰ। ਇਹ ਹੈਗਾ ਇੱਧਰ ਸ਼ਹਿਰ ਆ ਗਿਆ ਮਾਨਸਾ, ਇਹ ਬਾਰ-ਬਾਰ ਹੀ ਰਹਿ ਜਾਂਦਾ। ਡਾਕਟਰ ਦਾ ਹਸਪੀਟਲ ਆ ਜਿਹੜਾ ਬਾਰ-ਬਾਰ ਹੀ ਰਹਿ ਜਾਂਦਾ। ਮੈਂ ਤਾਂ ਆਪ ਪਹਿਲੀ ਵਾਰ ਆਈ ਆਂਗੀ। ਤੇ ਡਾਕਟਰ ਸਾਹਿਬ ਕਹਿੰਦੇ ਵੀ ਰੈਸਟ ਜਿੰਨੀ ਕਰੋਗੇ ਉਨਾ ਛੇਤੀ ਰਿਕਵਰ ਹੋਊਗਾ। ਮੈਡੀਸਨ ਦੇਤੀ ਉਹਨਾਂ ਨੇ, ਫਿਜ਼ੀਓਥੈਰੇਪੀ ਕੀਤੀ ਆ। ਫਿਜ਼ੀਓਥੈਰੇਪੀ ਤਾਂ ਮੈਂ ਉੱਥੋਂ ਵੀ ਕਰਵਾਉਂਦੀ ਸੀ, ਬੋਹਾ ਤੋਂ ਵੀ ਡੇਲੀ ਹੁੰਦੀ। ਤੇ ਹੁਣ ਅੱਜ ਇਹਨਾਂ ਨੇ ਵੀ ਫਿਜ਼ੀਓਥੈਰੇਪੀ ਕੀਤੀ ਹੈ ਤੇ ਆਪਣਾ ਮੈਡੀਸਨ ਦਿੱਤੀ ਹਫਤੇ ਦੀ, ਹਫਤੇ ਬਾਅਦ ਫਿਰ ਆਵਾਂਗੇ। ਤੇ।